ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆਪਣਾ ਛੋਟਾ ਜਿਹਾ ਬੱਚਾ, ਫੀਮੇਲ, ਇਹ ਹੈਗੀ ਹੈ ਜੀ ਬਜਰੰਗੀ ਦੀ, ਬਜਰੰਗੀ ਦੀ ਬਜੌਰੇ ਵਾਲੇ ਦੀ, ਠੀਕ ਹੈ। ਇਹਦਾ ਜਨਮ ਹੈਗਾ ਜੀ ਮੇਰੇ ਹਿਸਾਬ ਨਾਲ ਸਤੰਬਰ ਦਾ 2000, ਪਿੱਛਾ ਜਿਹੜਾ ਸਾਲ ਟੱਪਿਆ 24 ਸਤੰਬਰ। ਤੇ ਇਹ ਬੱਚਾ ਆਪਣਾ ਛੋਟਾ ਜਿਹਾ, ਇਹਦੀ ਮਾਂ ਥੱਲੇ ਦੁੱਧ ਹੈਗਾ ਜੀ 18 ਕਿੱਲੋ, ਠੀਕ ਹੈ ਜੀ। 18 ਤੋਂ ਪਲੱਸ ਹੀ ਚੱਲੀ, 18 ਤੋਂ ਥੱਲੇ ਨਹੀਂ ਚੱਲੀ। ਬਹੁਤ ਚੰਗੀ ਫੀਮੇਲ ਹੈ ਤੇ ਮਿਹਨਤ ਕਰੀ ਜਾਂਦੇ, ਬਣੀ ਜਾਂਦੀ ਹੈ, ਠੀਕ ਹੈ ਜੀ। ਆਹ ਇੱਕ ਆਹ ਆਪਣੇ ਕੋਲ ਛੋਟਾ ਜਿਹਾ ਬੱਚਾ, ਇਹ ਲਗਭਗ ਸੇਮ ਏਜ ਦੀਆਂ ਨੇ। ਤੇ ਇਹਦੀ ਮਾਂ ਲਿਆਂਦੀ ਸੀ ਮੈਂ ਇੱਧਰੋਂ ਪੰਜਾਬ ਚੋਂ, ਨੀਲੀ ਰਾਵੀ ਦੀ। ਇਹ ਆਪ ਗ੍ਰੈਡਡ ਹੈ, ਇਹ ਵੀ ਸੋਹਣਾ ਚੰਗਾ ਬੱਚਾ ਬਣੀ ਜਾਂਦਾ। ਇਹਦਾ ਨਹੀਂ ਪਤਾ ਜੀ, ਕਿਉਂਕਿ ਆਹ ਹਰਿਆਣੇ ਦੇ ਲਈ ਸੀ, ਕਿਉਂਕਿ ਅਸੀਂ ਆਪ ਖੁਦ ਹਰਿਆਣੇ ਦੇ, ਤੇ ਇਹਦੀ ਮਾਂ ਦਾ ਰਿਕਾਰਡ ਤੇ ਪਤਾ ਹੀ ਆਪਾਂ ਨੂੰ ਦੁੱਧ ਹੈਗਾ, ਤੇ ਇਹਦਾ ਰਿਕਾਰਡ ਹੈਗਾ ਉਹਦੇ ਕੋਲ, ਆਪਾਂ ਉਹਨਾਂ ਕੋਲ ਟੀਕਾ ਲਿਆ ਸੀ। ਤੇ ਆਹ ਦੇਖੋ ਜੀ, ਉਹਨੂੰ ਦਵਾਈ ਦੇਣੀ, ਕੋਈ ਟੱਪੀ ਦੇਣੀ, ਕੁਛ ਦੇਣਾ, ਰੋਟੀ ਦੇਣੀ, ਇੱਦਾਂ ਇਹਨਾਂ ਨੂੰ ਨਾ ਮਤਲਬ ਗੌਰ ਰੱਖਿਆ ਕਰੋ। ਇੱਦਾਂ ਇਹਨਾਂ ਦੇ ਅੰਦਰ ਜਾ ਕੇ ਇਹਨਾਂ ਨੂੰ ਹੱਥ ਪੈਰ ਫੇਰੀ ਰੱਖਿਆ ਕਰੋ, ਕਿਉਂਕਿ ਕੱਲ੍ਹ ਨੂੰ ਦਿੱਕਤ ਨਹੀਂ ਕਰਦੇ। ਕੋਈ ਮਾਲ ਪਸ਼ੂ 'ਚ ਜਿੰਨਾ ਆਪਾਂ ਰਵਾਂਗੇ ਅੰਦਰ ਅਤੇ ਛੋਟੇ ਛੋਟੇ ਬੱਚਿਆਂ ਨੂੰ ਪਾਲਾਂਗੇ ਇੱਦਾਂ, ਕੱਲ੍ਹ ਨੂੰ ਫਿਰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇਹਨਾਂ ਦਾ ਪਿੱਠ ਪੀੜਾ ਦੇਖੋ ਕਿੱਡਾ ਚੌੜਾ ਕੱਟੀ ਦਾ। ਸਣੀ ਪਿੱਛੋਂ ਆ ਕੇ ਇੱਧਰ ਦੀ ਆ, ਪਿੱਠ ਪੂਰਾ ਦੇਖੋ ਜੀ, ਇੰਨੀ ਸ਼ਰੀਫ ਕੱਟੀ ਆ, ਮੈਂ ਇਹਨਾਂ ਗੱਲਾਂ ਛੱਡ ਦੋ, ਕਿੱਡਾ ਪਿੱਠ ਪੂਰਾ। ਏਜ ਕੀ ਹੁੰਦੀ ਜੇ ਆਪਾਂ ਸਤੰਬਰ ਦਾ ਲਾਈਏ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਹੁਣ ਲਗਭਗ 6 ਮਹੀਨੇ ਦਾ ਬੱਚਾ ਹੈ। ਪਿੱਠ ਪੂਰਾ ਦੇਖੋ, ਇਹਦਾ ਹੈ ਸੋਚ ਵੱਜਦਾ। ਇਹੋ ਜਿਹਾ ਮਾਲ ਰੱਖਿਆ ਕਰੋ, ਇਹੋ ਜਿਹੀਆਂ ਕਹਿੰਦੇ ਨਾ ਵਧੀਆ ਟੀਕੇ ਲਵਾਓ, ਇੰਜੈਕਸ਼ਨ ਲਵਾ ਕੇ ਮੱਝਾਂ ਦੇ, ਗਾਵਾਂ ਦੇ, ਠੀਕ ਹੈ, ਸੀਮਨ ਚੰਗੇ ਭਰ ਕੇ ਅਤੇ ਇਹੋ ਜਿਹੇ ਬੱਚੇ ਪੈਦਾ ਕਰਿਆ ਕਰੋ। ਬਾਬਾ ਸੁੱਖ ਰੱਖੇ, ਚੰਗਾ ਜਾਨਵਰ ਬਣੂਗਾ। ਠੀਕ ਹੈ, ਵੀ ਚੰਗਾ ਹੀ ਹੈ ਇਹਦਾ। ਚਲੋ ਮਾਂ ਪਿਓ ਦਾ ਨਹੀਂ ਪਤਾ ਆਪਾਂ ਨੂੰ, ਮਾਂ ਤਾਂ ਚੱਲ ਆਪਣੇ ਘਰੇ ਦੀ। ਮਾਂ ਥੱਲੇ ਜੀ ਨੈਟ 15 ਤੋਂ ਪਲੱਸ ਦੁੱਧ ਰਿਹਾ ਜੀ। ਅੱਜ ਵੀ ਆਪਣੇ ਘਰੇ ਖੜ੍ਹੀ ਆ, ਅੱਜ ਵੀ ਮੱਝ ਥੱਲੇ ਦੁੱਧ ਲਗਭਗ 10-12 ਕਿੱਲੇ ਹੈਗਾ। ਇਹਦੀ ਮਾਂ ਥੱਲੇ ਜੀ ਅੱਜ ਹੋ ਗਈ ਮੇਰੇ ਖਿਆਲ 4 ਕੁ ਮਹੀਨਿਆਂ ਦੀ ਹਾਂ ਅੱਗੇ, ਤੇ ਆਪਾਂ ਇੱਕ ਟਾਈਮ ਕਰਤੀ ਜਾਣੀ ਕਿ 10 ਕਿੱਲੋ ਦੁੱਧ ਇੱਕ ਟਾਈਮ ਦਾ ਹੀ, ਤੇ 4 ਮਹੀਨੇ ਦੇ ਗੱਭਣ ਅੱਗੇ। ਤੇ ਇੱਕ ਆਪਣੇ ਕੋਲ ਛੋਟੇ ਛੋਟੇ ਹੀਰੇ HF ਦੇ, ਇਹ ABS ਦੀ ਹੈ, ਠੀਕ ਹੈ ਜੀ। ਆ ਵੀ ABS ਦੀ ਹੈ। ਉਹਨਾਂ ਦਾ ਨਹੀਂ ਪਤਾ ਜੀ ਪਰਲੀਆਂ ਦਾ, ਉਹ ਕੱਛੀ ਦਾ ਪਤਾ ਜੀ, ਉਹਦਾ ਸੀਮਨ ਦੇਖਣਾ ਪੈਣਾ, ਠੀਕ ਹੈ। ਇੱਕ ਬੱਚਾ ਆਪਣਾ ਵਿੱਚ, ਠੀਕ ਹੈ ਜੀ। ਤੇ ਚੰਗੇ ਜਾਨਵਰ ਰੱਖਿਆ ਕਰੋ, ਸਾਂਭ ਕਰਿਆ ਕਰੋ ਇਹਨਾਂ ਦੇ ਵਿੱਚ ਖਲੋ ਕੇ, ਇਹਨਾਂ ਨੂੰ ਇੱਦਾਂ ਲਾਡ ਕਰੋਗੇ ਤੇ ਬੜਾ ਸਕੂਨ ਮਿਲਦਾ ਇਹਨਾਂ 'ਚ। ਚਲੋ ਠੀਕ ਹੈ, ਇੰਨੀ ਕੁ ਵੀਡੀਓ ਸੀ ਸਾਡੀ ਅੱਜ, ਤੁਹਾਨੂੰ ਦਿਖਾਏ ਸਾਡਾ ਨਿੱਕੇ ਨਿੱਕੇ ਬੱਚੇ। ਸਤਿ ਸ਼੍ਰੀ ਅਕਾਲ।